ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਣੇ ਨੂੰ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਕੋਲ ਸੱਤ ਅੱਠ ਦੇ ਲਗਭਗ ਵੈੜਾ ਸੇਲ ਆ ਜੀ। ਤੇ ਆਓ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ?
ਹੋਰ ਸੁਣਾਓ ਸਰ, ਠੀਕ ਠਾਕ?
ਠੀਕ ਠਾਕ, ਵਧੀਆ ਵਧੀਆ। ਬਾਕੀ Sandeep dairy farm ਵੇਖਣਾ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੇਰਾ ਸਰਪੰਚ ਸਾਡੇ ਮੂੰਹ ਸਰਪੰਚ ਸਾਹਿਬ ਨਿਕਲੀ ਜਾਂਦਾ। ਹੋਰ ਸਰਪੰਚ ਸਾਹਿਬ ਬੈਠੇ, ਸਤਿ ਸ਼੍ਰੀ ਅਕਾਲ ਜੀ।
ਚਲੋ ਫਿਰ ਕੀ ਇਹਦਾ
ਆ ਬਾਈ ਬੰਦ ਕਰ ਦਿਓ ਪੱਖੇ ਮਾੜਾ ਜੇ। ਹੋਰ ਠੀਕ ਠਾਕ ਆ? ਮੇਰਾ ਤਾਂ ਸਰਪੰਚ ਸਾਹਿਬ ਇੱਕ ਵਾਰੀ ਖੜੇ ਆ, ਦੁਬਾਰਾ ਆਈ ਨਹੀਂ।
ਬਹੁਤ ਸਰਪੰਚ ਫਿਰ ਉਦੋਂ ਮੈਂ ਗਿਆ ਹਨਾ ਕਿਤੇ ਦਿਹਾੜੀ ਫਿਰ ਉਹਨੂੰ ਸਰਪੰਚ ਨੂੰ ਮੈਂ ਕਿਹਾ ਤੁਸੀਂ ਵੀ ਵੇਖ ਲਓਗੇ।
ਹਾਂ ਚਲੋ ਹੋਰ ਵਧੀਆ ਵਧੀਆ ਚੱਲਦਾ ਕੰਮ, ਕਿਰਪਾ ਜੀ।
ਵਧੀਆ ਕਿਰਪਾ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ। ਸਾਫ ਸੁਥਰਾ ਭਾਅ ਪਰ ਤੇਰਾ ਮਾਲ ਜੀ ਵਿਕਦਾ ਜਾਂਦਾ। ਹੁਣੀ ਵੈੜਾ ਦੋ ਕੱਲ ਵੇਚੀਆਂ ਸੀ ਤੇ ਬਾਕੀ ਵੈੜਾ ਨੌ ਦਸ ਹੀ, ਹੁਣ ਵੀ ਸੱਤ ਅੱਠ ਵੈੜਾਂ ਹੈਗੀਆਂ।
ਹਾਂਜੀ ਹਾਂਜੀ ਕਰੀ ਸ਼ੁਰੂ ਆ ਜਾ ਲੈ ਵੀ ਸ਼ੰਭੂ।
ਕਰੋ ਕਰੋ ਮਹਾਰਾਜ।
ਹਾਂਜੀ
ਇਹ ਸੰਦੀਪ ਸਿੰਘ ਪਹਿਲਣ ਵੱਛੀ ਚਾਰ ਦੰਦ ਆ, ਬਹੁਤ ਸੋਹਣੀ, ਬਰੀਕੀਆਂ ਬਰਾਕੀਆਂ ਬੜੀਆਂ, ਸਫਾਈਆਂ ਸਫੂਈਆਂ ਬਹੁਤ ਸੋਹਣੀਆਂ ਵੱਛੀ ਦੀਆਂ।
ਠੀਕ ਆ।
ਥਣ ਥੁਣ ਬਹੁਤ ਸੋਹਣਾ, ਠੰਡੀ ਸੀਲ ਆ। ਵਿਖਾਈ ਜੇ ਮਾੜਾ ਸ਼ੰਭੂ ਥਣ ਬਹੁਤ ਸੋਹਣਾ ਥਣ ਹੈ।
ਲੈ ਦਿਖਾ ਸ਼ੰਭੂ ਨੇੜੇ ਹੋ ਕੇ। ਪਹਿਲਾ ਸੂਆ, ਚਾਰ ਦੰਦ, ਗੱਭਣ ਹੈ ਜੀ।
ਪਹਿਲਾ ਸੂਆ, ਗੱਬਣ ਗੱਬਣ ਚਾਰ ਦੰਦ ਆ।
ਹਾਂਜੀ ਠੀਕ।
ਫੇਸ ਕੁਆਲਿਟੀ ਵਿਖਾਈ, ਦੰਦ ਵਿਖਾ ਦੇ,
ਲੈ ਦੰਦ ਵਿਖਾ ਚਾਰ, ਠੀਕ ਆ।
ਪਿਓਰ ਚਾਰ ਦੰਦ ਹੈ।
ਤੋਰੋ ਤੋਰੋ ਤੋਰੋ।
ਸਾਫ ਸੂਫ ਬੜੀ ਵੱਛੀ ਦੀਆਂ ਸਫਾਈਆਂ ਬੜੀਆਂ।
ਰਾਣਾ ਜੀ ਕਿੰਨਾ ਕਰ ਜੂ ਦੁੱਧ ਫਿਰ ਇਹ?
ਦੁੱਧ ਸੰਦੀਪ ਸਿੰਘ ਨਾਰਮਲ ਅਠਾਰਾਂ ਵੀਹ ਕਿਲੋ ਦੇ ਦੁੱਧ ਦੇ ਦੂਗੀ, ਸਤਾਰਾਂ ਅਠਾਰਾਂ ਵੀਹ ਕਿਲੋ ਦੁੱਧ ਦੇ ਦੂਗੀ ਨਾਰਮਲ।
ਹਾਂਜੀ ਅਠਾਰਾਂ ਵੀਹ ਕਿਲੋ ਕਰ ਜੂਗੇ ਨਾ।
ਸਫਾਈਆਂ ਸਫੂਈਆਂ ਬੜੀਆਂ, ਬਰੀਕ ਬਰਾਕ ਬੜੀ ਵੱਛੀ।
ਨਹੀਂ ਠੀਕ ਹੈ ਫਿਰ।
ਫੇਸ ਕੁਆਲਿਟੀ ਵਿਖਾ ਵੱਛੀ ਹੜ ਬਿਲਕੁਲ ਓਕੇ ਓਕੇ ਸੰਦੀਪ ਸਿੰਘ, ਠੰਡੀ ਸੀਲ ਹੈ।
ਚਵਾ ਪਸਮਾ ਬਿਲਕੁਲ ਵਧੀਆ। ਚਲੋ ਹਾਂਜੀ ਫਿਰ
ਬਾਕੀ ਸੰਦੀਪ ਸਾਹਿਬ ਜੀ ਮੁੱਲ ਬਹੁਤ ਛੋਟੇ ਛੋਟੇ ਅੱਜ ਨਾ, ਸੇਲ ਵਾਲਾ ਹੀ ਭਾਅ ਵਾ, ਚਾਰ ਬਣਾ ਇੱਕੋ ਭਾਅ ਦੀਆਂ ਪੈਂਹਠ ਪੈਂਹਠ ਹਜ਼ਾਰ ਦੀਆਂ।
ਇਹ ਵੀ ਪੈਂਹਠ ਦੀ।
ਇਹਦੀ ਵੱਛੀ ਦੀ ਹਜ਼ਾਰ ਛੋਟ ਕਰਾਂਗੇ ਪੈਂਹਠ ਹਜ਼ਾਰ ਚੋਂ, ਬਹੁਤ ਚੌਂਹਠ ਹਜ਼ਾਰ ਦੀ, ਬਹੁਤ ਸਾਫ਼ ਹੈ ਵੱਛੀ।
ਲਓ ਚੌਂਹਠ ਹਜ਼ਾਰ ਦੀ। ਲੈ ਸ਼ੰਭੂ ਦਿਖਾ ਦੇ ਕਰਾਂ ਦੀ ਚੌਂਹਠ ਹਜ਼ਾਰ ਦੀ।
ਬਾਕੀ ਵੀਰ ਭਰਾ ਕੋਈ ਸੌਦਾ ਕਰਨ ਦੇ ਚੱਕਰ 'ਚ ਨਾ ਪਵੇ, ਬਹੁਤ ਸਾਫ਼ ਹੈ ਵੱਛੀ।
ਚਲੋ ਠੀਕ ਆ। ਤੇ ਆਹ ਹੈ ਜੀ।
ਇਹ ਸੰਦੀਪ ਸਾਹਿਬ ਰਾਤ ਦੀ ਸੂਈ ਆ।
ਅੱਛਾ
ਇਹ ਸ਼ੇਰ ਲਾਲੇ ਕੋ ਆਪਣਾ ਲਾਲੇ ਆਪਣਾ ਤਜਰਬਾ। ਵੱਛੀ ਮੈਂ ਵੱਛੀ ਮਗਰ ਜਰਸੀ ਦਿੱਤੀ ਪਿਓਰ।
ਜੋ ਮਰਜ਼ੀ ਲਾ ਲੈ, ਜਰਸੀ ਲਾ ਲੈ, ਕਰੋਸ ਲਾ ਲੈ, ਜੋ ਮਰਜ਼ੀ ਲਾ ਲੈ। ਮੱਛੀ ਮਗਰ ਆ ਗਈ।
ਹਾਂ ਹਾਂ।
ਤੇ ਕਿੰਨਾ ਬੋਲਾ ਜੀ ਫਿਰ?
ਇਹ ਕੋਲ ਸੰਦੀਪ ਸਿੰਘ ਸੱਤ ਕਿਲੋ ਚੋਇਆ ਰਾਤੀ, ਮੰਨ ਲਓ ਚੌਦਾਂ ਪੰਦਰਾਂ ਕਿਲੋ ਬੋਲਾ ਆਈ ਆ।
ਸੱਤ ਕਿਲੋ ਹੈ ਜੀ। ਠੀਕ ਆ। ਲਓ ਜੀ ਇਹ ਵੀ ਕਰੋ ਚੈੱਕ ਕਰਾ ਦੀ।
ਆ ਥਣ ਥੁਣ ਆਇਆ ਲੇਵਾ ਬਹੁਤ ਕੱਟ ਕੁੱਟ ਵਾਲਾ, ਫਾੜੀ ਵਾਲਾ, ਸਫਾਈਆਂ ਸਫੂਈਆਂ ਬਣੀਆਂ ਵੱਛੀ ਦੇ, ਬਿਲਕੁਲ ਓਕੇ ਸੀ।
ਠੀਕ ਆ। ਚਵਾ ਪਸਮਾ ਬਿਲਕੁਲ ਵਧੀਆ।
ਬਾਕੀ ਪਸਮ ਪਹਿਲੇ ਨਾ ਥਣ ਥੁਣ ਬਹੁਤ ਸੋਹਣਾ ਕੱਢ ਜਾਂਦੀ ਮੁੱਠੀ ਚਵਾਈ ਵਾਲਾ।
ਹਾਂ ਹਾਂ ਨਹੀਂ ਠੀਕ ਹੈ ਜੀ। ਹਾਂਜੀ ਭਾਜੀ ਫਿਰ ਰਾਣਾ ਜੀ।
ਇਹ ਵੀ ਸੰਦੀਪ ਸਾਹਿਬ ਆਪਣਾ ਮੁੱਲ ਕਰ ਲਈਏ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਅੱਜ ਭਾਅ ਇੱਕੋ ਹੀ ਹੈ, ਚੌਂ ਵੈੜਾਂ ਦਾ ਇੱਕੋ ਭਾਅ, ਇਹਦੀ ਪੈਂਹਠ ਹਜ਼ਾਰ ਚੋਂ ਹਜ਼ਾਰ ਛੋਟ ਕਰਾਂਗੇ, ਚੌਂਹਠ ਹਜ਼ਾਰ ਦੀ।
ਹਾਂ ਹਜ਼ਾਰ ਛੋੜ ਚੌਂਹਠ ਹਜ਼ਾਰ ਦੀ।
ਬਹੁਤ ਸੋਹਣਾ ਲੇਵਾ ਹੋਵੇ।
ਚਲੋ ਬਸ ਠੀਕ ਆ। ਤੇ ਆਹ ਬਾਈ ਜੀ ਫਿਰ।
ਇਹ ਸੰਦੀਪ ਸਿੰਘ ਅਜੇ ਪਹਿਲਣ ਵੱਛੀ ਆ, ਮਨੇਰੇ ਸੂਈ ਅੱਜ ਹੀ।
ਅੱਛਾ
ਹੁਣ ਤਾਂ ਆਪਾਂ ਥਾਣੀ ਵਗਦੇ ਦਵਾਂਗੇ ਭਲਾ ਭਲਾ ਅੱਜ ਵੱਛੀ ਨੂੰ।
ਹੂੰ ਭਲਾ ਹਨਾ ਥੋੜੀ ਹਨਾ।
ਹਾਂ ਭਲੂਣ ਵਾ ਪੈ ਗਈ।
ਹਾਂ ਤੇ ਬਾਈ ਜੀ ਕਿੰਨੇ ਦੁੱਧ ਕਰ ਜੂਗੀ ਇਹ?
ਦੁੱਧ ਸੰਦੀਪ ਸਾਹਿਬ ਆਪੇ ਅੰਦਾਜ਼ਾ ਲਾ ਲੇ, ਇਹ ਭਲਾ ਭਲਾ ਜੋ ਅਠਾਰਾਂ ਵੀਹ ਕਿਲੋ ਦੁੱਧ ਤੇ ਆਰਾਮ ਨਾਲ ਦਊਗੀ।
ਹਾਂਜੀ ਹਾਂ ਲੈ ਵੀ ਸ਼ੰਭੂ ਦਿਖਾ ਦੇ ਕਰਾਂ ਦੀ। ਥਣ ਲਵੇਂ ਤੇ ਬੜਾ ਜ਼ਬਰਦਸਤ ਆ, ਕਰੋ ਚੈੱਕ ਕਰਾ ਜੀ।
ਹੂੰ ਹੂੰ
ਠੀਕ ਆ।
ਸਫਾਈਆਂ ਬੜੀਆਂ ਵੱਛੀ ਦੀਆਂ, ਫੇਸ ਕੁਆਲਿਟੀ ਵਿਖਾਵੇ, ਬਹੁਤ ਸੋਹਣੀ ਚੋਣ ਚਾਣ ਇਹਦੇ, ਭਲਾ ਕੋਈ ਨਹੀਂ ਦੱਸ ਜਣੀ ਅੱਜ ਵੱਛੀ ਵੱਛੀ ਬਹੁਤ ਵੱਛੀ ਬੇ ਗਿੱਲਾ ਨਾੜੂ, ਬਹੁਤ ਬਰੀਡ ਵਾਲੀ ਵੱਛੀ ਦਿੱਤੀ।
ਚੁਆਈ ਚੂ ਵਧੀਆ ਨਿਕਲੀ ਜੋ। ਠੀਕ ਆ। ਬੱਚਾ ਬੱਚੀ? ਬੱਚੀ ਮਗਰ ਆ ਗਈ ਆ। ਠੀਕ ਆ। ਤੇ ਰਾਣਾ ਬਾਈ ਜੀ ਕੀਮਤ ਦੀ
ਇਹ ਸੰਦੀਪ ਸਿੰਘ ਵੀ ਪੈਂਹਠ ਹਜ਼ਾਰ ਚੋਂ ਹਜ਼ਾਰ ਛੋੜਿਆ, ਹਜ਼ਾਰ ਛੋੜਿਆ।
ਪੈਂਹਠ ਹਜ਼ਾਰ ਦੀ, ਹਜ਼ਾਰ ਛੋਟ ਚੌਂਹਠ ਹਜ਼ਾਰ ਦੀ।
ਇਹ ਵੀ ਆਪਣਾ ਸ਼ਾਹੀ ਵਾਲਿਆਂ ਦੇ ਕੋਲ ਦੁੱਧ ਸਤਾਰਾਂ ਅਠਾਰਾਂ ਕਿਲੋ ਤਿਆਰ ਆ।
ਚਲੋ ਅੱਛਾ, ਥੋੜੀ ਕੋਈ ਗੱਲ ਨਹੀਂ।
ਹੱਥ ਪਰਲੀ ਕੁੜੀ ਡਰਾਉਂਦੀ। ਚੱਲ ਇੱਧਰ ਨੂੰ ਪਰੇ ਨੂੰ ਭਾਈ ਸਤਾਰਾਂ ਅਠਾਰਾਂ, ਉਹ ਪਰਲੀ ਢੁੱਡ ਮਾਰੀ, ਥਣ ਥੁਣ ਬਹੁਤ ਸੋਹਣਾ ਵੇ।
ਕਿੰਨਾ ਦੁੱਧ ਹੈ ਜੀ? ਸਤਾਰਾਂ ਅਠਾਰਾਂ ਕਿਲੋ ਜੀ। ਹਾਂ
ਉਹਦਾ ਠੰਡੀ ਸੀ, ਕੋਈ ਰੱਸੀ ਰੁੱਸੀ ਨਹੀਂ ਪਾਈ ਇਹਨੇ, ਰੱਸੀ ਤੋਂ ਬਣਾ ਜਾਊਗੀ।
ਠੀਕ ਆ, ਆ ਜਾਓ। ਬੱਚਾ ਮਗਰ ਜੀ?
ਹਾਂਜੀ ਹਾਂਜੀ, ਨਹੀਂ ਉਹਦੇ ਰੱਸੀ ਹੈ ਮਗਰ, ਮੱਛੀ ਇਹਦੇ ਵਰਗੀ ਆਪਣੀ।
ਲਓ ਜੀ ਬੱਚਾ। ਅੱਛਾ ਬੱਚੀ ਆ। ਲਓ ਜੀ ਬੱਚੀ ਥੋੜਾ ਘਾਬਰਦੀ ਹੈ ਨਾ, ਇਹ ਇਧਰ ਲੈ ਜਾਓ।
ਕੈਮਰੇ ਕੋ ਬੜਾ ਡਰਦੀ ਕੁੜੀ ਇਹ ਵੀ, ਪਿੱਛੇ ਨੂੰ ਕਰ ਲਈ ਮਾੜਾ ਜਿਹਾ। ਉੱਦਾਂ ਠੰਡੀ ਸੀ ਲੈ, ਕੋਈ ਰੱਸੀ ਰੁੱਸੀ ਨਹੀਂ ਪਾਈ ਦੀ।
ਬਸ ਠੀਕ ਆ। ਹਾਂਜੀ
ਕੈਮਰੇ ਕੋ ਡਰਦੀ, ਉੱਦਾਂ ਕੋਈ ਰੱਸੀ ਨਹੀਂ ਪਾਈ ਦੀ, ਬਿਨ ਰੱਸੀ ਦੀ ਚਾਹੀਦੀ।
ਹਾਂ ਹਾਂ ਆ ਜਾਓ, ਆ ਜਾਓ। ਹਾਂਜੀ ਰਾਣਾ ਜੀ,
ਇਹਦੀ ਵੀ ਸੰਦੀਪ ਸਿੰਘ ਆਪਣਾ ਪੈਂਹਠ ਹਜ਼ਾਰ ਚੋਂ ਹਜ਼ਾਰ ਛੋੜਿਆ, ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ। ਚਲੋ ਜਾਣ ਦਿਓ ਫਿਰ। ਤੇ ਆਹ ਬਾਈ ਜੀ ਫਿਰ ਇਹ ਗੱਭਣ ਲੱਗਦੀ ਆ।
ਇਹ ਸੰਦੀਪ ਸਿੰਘ ਇਹ ਸੱਤ ਤਰੀਕ ਨੂੰ ਦਿਨ ਪੂਰੇ ਆ।
ਹਾਂ
ਬਹੁਤ ਚੰਗੀ ਵੱਛੀ, ਸਾਫ ਸੁਥਰੀ ਬੜੀ ਆ, ਠੰਡੀ ਸੀਲ ਬੜੀ ਆ।
ਪਹਿਲਾ ਸੂਆ ਨਾ ਜੀ?
ਨਹੀਂ ਦੂਜਾ ਸੂਆ ਸੰਦੀਪ ਸਿੰਘ, ਇਹ ਆਪਣਾ ਇੱਥੋਂ ਲਾਗਿਓ ਨਹੀਂ, ਫਤਿਹਗੜ੍ਹ ਚੂੜੀਆਂ ਲਾਗੋਂ।
ਅੱਛਾ ਦੂਜਾ ਸੂਆ। ਹਾਂ
ਇਹਨੇ ਪਹਿਲਾਂ ਨੇ ਕੈਮਰੇ ਕੋ ਡਰਦੀਆਂ। ਤੇਈ ਕਿਲੋ ਦੁੱਧ ਭਰਿਆ ਪਹਿਲਾਂ ਨੇ, ਤੇਈ ਕਿਲੋ ਦੁੱਧ ਭਰਿਆ ਪਹਿਲਾਂ ਨੇ।
ਹਾਂ ਹਾਂਜੀ ਲੈ ਸ਼ੰਭੂ ਦਿਖਾ ਕਰਾਂ ਦੀ, ਬਹੁਤ ਸੋਹਣੀ ਵਹਿੜ ਆ, ਨਸਲ ਆ ਪੂਰੀ।
ਬਹੁਤ ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ,
ਠੀਕ ਆ,
ਸਾਫ ਸੂਫ ਬੜੀ ਵੱਛੀ।
ਆ ਜਾਓ ਆ ਜਾਓ ਆ ਜਾਓ। ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਸਿੰਘ ਆਪਣਾ ਤਿਆਰ ਹੋਈ ਤੇ ਵੱਛੀ ਪਚਾਸੀ ਹਜ਼ਾਰ ਦੀ ਵਿਕੂਗੀ।
ਹਾਂਜੀ
ਅੱਜ ਸੱਤਰ ਹਜ਼ਾਰ ਚੋਂ ਹਜ਼ਾਰ ਛੋੜ ਕਰ ਦਾਂਗੇ, ਬਹੁਤ ਠੰਡੀ ਸੀ, ਹਜ਼ਾਰ ਛੋੜ, ਉਣੱਤਰ ਹਜ਼ਾਰ ਦੀ, ਸਾਫ ਸੂਫ ਬੜੀ।
ਸੱਤਰ ਹਜ਼ਾਰ ਤੋਂ ਹਜ਼ਾਰ ਛੋੜ, ਚਲੋ ਉਣੱਤਰ ਹਜ਼ਾਰ ਦੀ। ਠੀਕ ਆ। ਇਹ ਵੀ ਗੱਭਣ ਲੱਗਦੀ ਆ।
ਇਹ ਸੰਦੀਪ ਸਿੰਘ ਹਫ਼ਤਾ ਲੈਂਦੀ, ਦੱਸ ਦੇਣਾ।
ਹੂੰ
ਇਹ ਨਾ ਆਪਣਾ ਕਿਸੇ ਵੀਰ ਉੱਪਰ ਧੋਖਾ ਨਹੀਂ ਕਰਨਾ ਕਿਸੇ ਨਾ, ਵੇਖਣ ਨੂੰ ਵੇਖੋ ਜਾਪਦਾ ਨਹੀਂ, ਕੋਈ ਜੱਜਮੈਂਟ ਨਹੀਂ ਕਰ ਸਕਦਾ।
ਹਾਂਜੀ।
ਇਹਦਾ ਪਿਛਲਾ ਥਣ ਹੈ ਨਹੀਂ, ਇੱਕ ਤਿੰਨ ਥਣ ਆ ਪਿਛਲਾ ਹੈ ਨਹੀਂ, ਮੰਨ ਲਓ ਤਿੰਨ ਥਣ ਬਿਲਕੁਲ ਓਕੇ ਆ।
ਅੱਛਾ ਪਿਛਲਾ ਹੈ ਨਹੀਂ ਗਾ। ਠੀਕ ਆ।
ਦੁੱਧ ਦੇ ਪੰਦਰਾਂ ਸੋਲਾਂ ਦੇ ਦੇ ਅਠਾਰਾਂ ਦੇ ਆਪਣੀ ਸੇਵਾ ਦਾ ਭਾਅ ਬਹੁਤ ਜਾਇਜ਼ ਅੱਧੇ ਰੇਟ ਤੇ ਹਿਸਾਬ ਨਾਲ।
ਲੈ ਵੀ ਸ਼ੰਭੂ ਦਿਖਾ ਕਿੰਨਾ ਕਰ ਜੂ ਰਾਣਾ ਜੀ ਇਹਦਾ ਤੇ?
ਦੁੱਧ ਵੇਖ ਲਓ ਜਿੱਡਾ ਵਜਨ ਵਜੂਦ ਹੈ, ਚਲੋ ਚਾਰ ਹੁੰਦੇ ਤੇ ਵੀਹ ਕਿਲੋ ਦੇ ਨੇ, ਸਤਾਰਾਂ ਅਠਾਰਾਂ ਕਿਲੋ ਦੁੱਧ ਅਜੇ ਵੀ ਦੇਈ ਜਾਊਗੀ।
ਹਾਂ ਨਾਲੇ ਵੈੜ ਵੀ ਚੰਗੀ ਆ।
ਮੈਂ ਬਹੁਤ ਚੰਗੀ,
ਮਾੜਾ ਚੰਗਾ ਐ ਥਾਂ ਥੂੰ ਵਿਖਾ ਦੇ ਚੰਗੀ ਤਰ੍ਹਾਂ ਚੰਗਾ।
ਇਹ ਪਿੱਛੇ ਨੀਵਾ ਕਰਕੇ ਫੜੇ, ਜੱਜਮੈਂਟ ਨਹੀਂ ਕਰ ਸਕਦਾ ਕੋਈ।
ਹਾਂ ਹੁਣ ਦਿਖਾ ਦੇ ਮਾੜਾ ਜਿਹਾ। ਠੀਕ ਆ। ਤੇ ਬਾਜੀ ਅੱਛਾ
ਇਹ ਸੰਦੀਪ ਸਿੰਘ ਤਿੰਨ ਥਣ ਆ, ਇਹ ਤੀਹ ਹਜ਼ਾਰ ਚੋਂ ਹਜ਼ਾਰ ਛੋੜ ਕਰ ਦਾਂਗੇ, ਉਨੱਤੀ ਹਜ਼ਾਰ ਦੇ ਅੱਧੇ ਮੁੱਲ ਦੇ ਆ।
ਉਨੱਤੀ ਹਜ਼ਾਰ ਦੀ। ਚਲੋ ਜਾਣ ਦਿਓ।
ਤੇ ਜੇ ਕੋਈ ਵੀਰ ਭਰਾ ਘਰ ਚੋਣ ਵਾਲਾ ਲੈ, ਡੇਅਰੀ ਚ ਵਾਲਾ ਲੈ, ਕੋਈ ਮੁੱਲ ਹੀ ਨਹੀਂ ਇਹਦਾ।
ਚਲੋ ਠੀਕ ਆ।
ਹਾਂਜੀ, ਇਹ ਸੰਦੀਪ ਸਾਹਿਬ ਸੂਈ ਇਹਦੇ ਕੋਲ ਦੁੱਧ ਹੈਗਾ ਦਸ ਗਿਆਰਾਂ ਕਿਲੋ, ਬੋਲਾ ਹੀ ਲਾ ਲਓ ਜਾਂ ਦੁੱਧ ਬਣ ਗਿਆ, ਚੌਥਾ ਕੁ ਦਿਨ ਸੂਈ ਨੇ, ਵੱਛੀ ਮਗਰ ਇਹਦੇ।
ਤੇ ਆਹ ਜੀ ਫਿਰ ਦਸ ਗਿਆਰਾਂ ਕਿਲੋ ਦੁੱਧ। ਲਓ ਜੀ ਬੱਛੀ ਮਗਰ ਆ, ਜਰਸੀ ਜੀ,
ਹਾਂਜੀ, ਜਰਸੀ ਵੱਛੀ ਮਗਰ,
ਜਰਸੀ ਬੱਛੀ ਮਗਰ। ਆ ਜਾਓ ਕਰੋ ਜੀ, ਲਿਆਓ ਉਹਨੂੰ।
ਪਰੇ ਨੂੰ।
ਬਸ ਠੀਕ ਆ।
ਲੈ ਸ਼ੰਭੂ, ਇਹ ਵੀ ਦਿਖਾ ਦੇ ਕਰਾਂ ਦੀ ਆ ਜੇ ਇੱਕ।
ਸੰਦੀਪ ਸਿੰਘ, ਚੋਣ ਚੋਣ ਬਹੁਤ ਚੰਗੀ ਹੈ, ਉਂਗਲ ਉਂਗਲ ਚੋਣ ਹੈ, ਬਹੁਤ ਠੰਡੀ ਸੀਨ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਹਾਂ, ਠੀਕ ਆ। ਰਾਣਾ ਜੀ, ਫਿਰ ਇਹਦੀ ਕੀਮਤ
ਇਹਦੀ ਸੰਦੀਪ ਸਿੰਘ ਚਾਲੀ ਹਜ਼ਾਰ ਚ ਹਜ਼ਾਰ ਛੋੜ ਕਰ ਦਾਂਗੇ, ਪੰਤਾਲੀ ਹਜ਼ਾਰ ਦੀ।
ਉਨਤਾਲੀ ਹਜ਼ਾਰ ਦੀ ਜਿਹੜੇ ਲਿਖਾਏ ਸੀ।
ਬਾਕੀ ਵੀਰ ਭਰਾ ਕੋ ਸੌਦੇ ਦੇ ਚੱਕਰ 'ਚ ਨਾ ਪਵੇ, ਆਪਣੇ ਰੇਟ ਫਿਕਸ ਆ।
ਬਿਲਕੁਲ, ਵੇਖੋ ਜੀ, ਆਹੀ ਪਸ਼ੂ ਆ ਤੇ ਬਿਲਕੁਲ ਫਿਕਸ ਭਾਅ ਆ, ਇਹਦੇ ਨਾਲ ਕੋਈ ਛੋੜ ਹੀ ਕਰਨੀ ਸੌ ਦੋ ਸੌ ਇਹਨਾਂ ਨੇ ਪਹਿਲਾਂ ਹੀ ਕਰਦਾ ਮਾਨਤਾਨ ਕਿ ਨਹੀਂ ਜੀ?
ਹਾਂਜੀ, ਬਸ ਬਸ, ਪਹਿਲਾਂ ਹਜ਼ਾਰ ਹਜ਼ਾਰ ਛੋੜ ਕਹਿਤੀ ਹੈ।
ਚਲੋ,
ਬਾਕੀ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।